ਨਾ ਨਾ, ਬਹੁਤ ਚੰਗੇ ਸਨ ਬੜੇ ਹੀ, ਤੇ ਉਂਝ ਵੀ ਗੈਰਤਮੰਦ ਸਨ। ਇੱਕ ਦਾ ਨਾਂ ਮੰਗਲ ਸਿੰਘ ਸੀ, ਵੱਡੇ ਦਾ।
ਅੱਛਾ ਅੰਮਾ, ਇਹ ਦੱਸੋ ਵੀ ਤੁਹਾਡਾ ਪਿੰਡ ਕਿਹੜਾ ਹੈ?
ਸੈਂਤੀ ਚੱਕ ਪੁੱਤਰ।
ਸੈਂਤੀ ਚੱਕ ਪੱਤੋ ਤੋਂ ਕਿਹੜੇ ਪਾਸੇ, ਪੱਤੋਕੀ ਤੋਂ?
ਇਹ ਇਸ ਪਾਸੇ, ਪੱਤੋ ਤਾਂ ਅਗਾਂਹ ਰਹਿ ਜਾਂਦੀ, ਉਹ ਪਿੱਛਾਂ ਰਹਿ ਜਾਂਦਾ, ਜਿੱਥੇ ਭੱਟੀ ਦਾ ਹੋਟਲ ਹੈ ਨਾ, ਉੱਥੋਂ ਇਸ ਪਾਸੇ।
ਹਾਂ। ਅੱਛਾ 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 ਅੱਛਾ। ਇਹ ਦੱਸੋ ਵੀ ਇਹਨੂੰ ਸੈਂਤੀ ਕਿਹੜਾ ਆਂਦੇ ਨੇ ਸੈਂਤੀ?
ਹਾਂ, ਇਹ ਲਬਾਣਿਆਂ ਦਾ।
ਸੈਂਤੀ ਲਬਾਣਿਆਂ ਦਾ?
ਹਾਂ, ਇਹ ਸੈਂਤੀ ਲਬਾਣਿਆਂ ਦਾ ਹੈ।
ਅੱਛਾ, ਠੀਕ ਹੈ, ਠੀਕ। ਇਹ ਪੱਤੋਕੀ ਤੋਂ ਲਹਿੰਦੇ ਵਾਲੇ ਪਾਸੇ?
ਨਹੀਂ, ਪੱਤੋ ਅਗਾਂਹ ਰਹਿ ਜਾਂਦਾ, ਉਹ ਇਸ ਪਾਸੇ ਪਿੱਛਾਂ ਬਾਈਪਾਸ ਤੋਂ, ਜਿੱਥੋਂ ਅਹੀਂ ਸ਼ਹਿਰ ਨੂੰ ਜਾਂਦੀਆਂ ਨੇ ਤੇ ਅਹੀਂ ਲਾਹੌਰ ਨੂੰ, ਤੇ ਇਸ ਪਾਸੇ ਸੈਂਤੀ।
ਅੱਛਾ, ਇੱਥੇ ਆਸੇ-ਪਾਸੇ ਦੇ ਪਿੰਡ ਕਿਹੜੇ ਨੇ ਸੈਂਤੀ ਦੇ?
ਸੈਂਤੀ ਦੇ ਪਾਸੇ ਪੱਤੋ ਪੁਰਾਣੀ ਹੈ, ਜਾਂ ਹੈਗੀ ਏ ਠੱਟੀ ਚੱਕ, ਅਗਾਂਹ ਸਰੇਸਰ, ਅਗਾਂਹ ਚੱਕ ਬੜੇ ਨੇ, ਬਸ ਲਗੇ ਆਂਦੇ।
ਹੂੰ। ਅੱਠ ਹੰਜਰਾ ਕਿੰਨੀ ਕੁ ਦੂਰ ਨੇ ਤੁਹਾਡੇ ਕੋਲੋਂ?
ਉਹ ਵਾਹਵਾ ਸਹੇ ਪੰਧ ਨੇ ਸੈਂਤੀ ਤੋਂ।
ਅੱਛਾ ਅੱਛਾ,
ਹਾਂ, ਉਹ ਸਹੇ ਪੰਧ ਨੇ, ਬੱਸ ਤੇ ਬਹਿਣਾ ਪੈਂਦਾ ਹੈ।
ਠੀਕ ਹੈ। ਤੇ ਜਦੋਂ ਪਾਕਿਸਤਾਨ ਬਣਿਆ ਹੈ, ਉਦੋਂ ਤੁਹਾਡੀ ਉਮਰ ਕਿੰਨੀ ਸੀ?
ਹਾਂ, ਗਿਆਰਾਂ ਸਾਲਾਂ ਦੀ।
ਗਿਆਰਾਂ ਸਾਲ ਦੇ ਸੀ ਤੁਸੀਂ?
ਗਿਆਰਾਂ ਸਾਲ ਦੀ ਸਾਂ।
ਅੱਛਾ, ਠੀਕ ਹੈ।
ਹਾਂ,
ਤੇ ਤੁਹਾਨੂੰ ਹੋਸ਼ ਤਾਂ ਹੋਣੀ ਹੈ ਵੀ ਇੱਥੇ ਉਹਨਾਂ ਸਿੱਖਾਂ ਦੇ ਕਿੰਨੇ ਕੁ ਘਰ ਸੀ?
ਉਹ ਸਹੇ ਘਰ ਸਨ।
ਇਹ ਕਿਹੜੇ ਸਿੱਖ ਸਨ, ਕੌਮ ਕੀ ਸੀ ਉਹਨਾਂ ਦੀ?
ਇਹ ਇੱਕ ਮੈਨੂੰ ਨਾਂ ਭੁੱਲੇ ਖਲੇ ਨੇ ਉਂਝ।
ਨਹੀਂ, ਇਹ ਇਹ ਲਬਾਣੇ ਸੀ ਇੱਥੇ ਰਹਿੰਦੇ?
ਲਬਾਣੇ ਸੱਦਦੇ ਸਨ ਉਹਨਾਂ ਨੂੰ ਪਹਿਲੋਂ ਤੇ।
ਅੱਛਾ, ਉਹਨਾਂ ਸਿੱਖਾਂ ਨੂੰ ਲਬਾਣੇ ਸੱਦੇ ਸੀ।
ਹਾਂ, ਤੇ ਇੱਕ ਘਰ।
ਅੱਛਾ, ਮੈਂ ਲਬਾਣੇ ਰਹਿੰਦੇ ਸੀ ਇੱਥੇ?
ਆ, ਲਬਾਣੇ ਰਹਿੰਦੇ ਸਨ।
ਅੱਛਾ ਅੱਛਾ, ਤੁਸੀਂ ਉਦੋਂ ਗਿਆਰਾਂ ਸਾਲਾਂ ਦੇ ਸੀ?
ਗਿਆਰਾਂ ਸਾਲਾਂ ਦੀ।
ਠੀਕ ਹੈ। ਇਹ ਦੱਸੋ ਵੀ ਉਹ ਜਿਹੜੇ ਲਬਾਣੇ ਸਿੱਖ ਸੀ ਇੱਥੇ, ਉਹਨਾਂ ਦਾ ਤੇ ਤੁਹਾਡਾ ਤਾਲੁਕ ਕਿਸ ਤਰ੍ਹਾਂ ਦਾ ਸੀ?
ਹਾਂ,
ਆਪਸ ਠੀਕ ਰਹਿੰਦੇ ਸੀ? ਕੋਈ ਲੜਾਈ ਪੜਾਈ ਤਾਂ ਕੋਈ ਨਹੀਂ ਸੀ?
ਨਾ ਨਾ, ਬਹੁਤ ਚੰਗੇ ਸਨ ਬੜੇ ਹੀ, ਤੇ ਉਂਝ ਵੀ ਗੈਰਤਮੰਦ ਸਨ। ਇੱਕ ਦਾ ਨਾਂ ਮੰਗਲ ਸਿੰਘ ਸੀ, ਵੱਡੇ ਦਾ ਨਾਂ, ਤੇ ਦੂਜਿਆਂ ਦਾ ਨਾਂ ਮੈਨੂੰ ਹੁਣ ਨਾਂ ਭੁੱਲਿਆ ਖਲਾ, ਅੱਗੇ ਸਾਰਿਆਂ ਦੇ ਆਉਂਦੇ ਸਨ।
ਅੱਛਾ। ਅੱਛਾ ਅੱਛਾ ਅੱਛਾ।
ਹਾਂ,
ਇਹ ਮੰਗਲ ਸਿੰਘ ਕੀ ਜ਼ਮੀਨ ਕਿਹੜੇ ਪਾਸੇ ਸੀ?
ਇਹ ਇਹ ਲਹਿੰਦੇ ਪਾਸੇ ਕਰ ਤੇ ਉਹਨਾਂ ਦੇ ਮਰੱਬਿਆਂ ਦੇ ਮਰੱਬੇ ਹੀ ਸਨ।
ਮੁਰੱਬਿਆਂ ਦੇ ਮੁਰੱਬੇ ਸਨ। ਤੇ ਵਾਹੀ ਬੀਜੀ ਕਰਦੇ ਸਨ ਕਿ ਨਾਲ ਕੋਈ ਬਾਗ ਸ਼ਾਗ ਵੀ ਲਾਇਆ ਸੀ?
ਹਾਂ, ਤੇ ਬਾਗ ਲਾਇਆ ਆ ਸਾਨੇ, ਬਾਗ ਲਾਇਆ, ਹੁਣ ਪੱਟ ਪੱਟ ਲਿਆ ਨੇ।
ਹੁਣ ਪੱਟਿਆ ਗਿਆ?
ਹੁਣ ਪੱਟ ਲਿਆ ਨੇ, ਅੱਗੇ ਬਾਗ ਲਾਇਆ ਸਾਨੇ ਮੇਰਾ ਬੱਚਾ।
ਅੱਛਾ, ਠੀਕ ਹੈ, ਠੀਕ ਹੈ।
ਬੰਦੇ ਬਹੁਤ ਚੰਗੇ ਸਨ ਬੜੇ।
ਅੱਛਾ ਅੱਛਾ, ਠੀਕ ਹੈ। ਤੇ ਇੱਥੇ ਕਿਹੜੀ ਕਿਹੜੀ ਬਰਾਦਰੀਆਂ ਹੋਰ ਬੈਠੀਆਂ ਸਨ ਮੁਸਲਮਾਨਾਂ ਦੀਆਂ?
ਇੱਥੇ ਗੁੱਜਰ ਬੈਠੇ ਨਹੀਂ, ਅਵਾਨ ਬੈਠੇ ਨਹੀਂ।
ਨਹੀਂ, ਉਦੋਂ ਕਿਹੜੀ ਕਿਹੜੀ ਕੌਮਾਂ ਬੈਠੀਆਂ ਸਨ?
ਉਦੋਂ ਬਸ ਨਿਕਲ ਗਏ ਤੇ ਮੁੜ ਬੜੀਆਂ ਸਨ।
ਅੱਛਾ, ਉਦੋਂ ਜਦੋਂ ਇਹ ਉਚਾਲੇ ਪਏ ਨੇ, ਉਜਾੜਾ ਪਿਆ ਹੈ, ਉਦੋਂ ਕੀ ਬਣਿਆ ਸੀ, ਕਿਵੇਂ ਕਿਵੇਂ ਹੋਈ ਸੀ?
ਤੇ ਹਾਂ, ਉਦੋਂ ਲੁੱਟ ਮਾਰ ਪੈ ਗਈ ਤੇ ਬਸ ਉਥਲੀ ਉਥਲੀ ਹੋ ਗਈ। ਲੋਕਾਂ ਨੂੰ ਰੋਟੀਆਂ ਪੱਕੀਆਂ ਹੀ ਛੱਡ ਤੇ ਬੱਚੇ ਉਹਨਾਂ ਦੇ ਰੁਲ ਗਏ, ਆਪ ਕਿਤੇ ਵਿਚਾਰੇ ਜਿੰਦਾਂ ਲੈ ਤੇ ਟੁਰ ਗਏ।
ਹੂੰ।
ਤੇ ਬਸ ਪਿੱਛੋਂ ਲੋਕਾਂ ਪੈਲੀਆਂ ਆਪ ਕਬਜ਼ੇ ਕਰ ਲਏ।
ਅੱਛਾ ਅੱਛਾ ਅੱਛਾ।
ਲੋਕਾਂ ਕਬਜ਼ੇ ਕਰ ਲਏ,
ਠੀਕ ਹੈ, ਠੀਕ ਹੈ।
ਬੜੇ ਘਰ ਛੱਡ ਤੇ ਚਲੇ ਗਏ ਸਨ।
ਅੱਛਾ, ਕਿੰਨੇ ਕੁ ਵਜੇ ਨਿਕਲੇ ਸੀ ਉਹ?
ਆ ਉਹ ਨਿਕਲੇ ਸਨ ਵਾਹਵਾ ਅੱਠ ਨੌ ਵਜੇ ਹੀ ਨਿਕਲ ਪਏ ਸਨ।
ਸੁਬਾਹ?
ਹਾਂ, ਸੁਬਾਹ ਦੇ ਟਾਈਮ ਉਹਨਾਂ ਨੂੰ ਪਈ ਸੀ ਅੜਚਣੀ।
ਤੇ ਠੀਕ ਹੈ। ਤੇ ਤੁਹਾਡੇ ਪਿੰਡ ਵਾਲਿਆਂ ਨੇ ਤਾਂ ਉਹਨਾਂ ਨੂੰ ਕੁਛ ਨਹੀਂ ਆਖਿਆ ਸੀ?
ਨਹੀਂ, ਇਹ ਲੋਕ ਮਗਰ ਲੱਗ ਗਏ। ਇਹਨਾਂ ਲੋਕਾਂ ਕੱਢਿਆ ਸੀ ਉਹਨਾਂ ਨੂੰ, ਇਹਨਾਂ ਲੋਕਾਂ ਕੱਢਿਆ।
ਅੱਛਾ, ਕਿਉਂ ਕੱਢਿਆ ਸੀ, ਇਹ ਨਹੀਂ ਸਮਝ?
ਅੱਲਾ ਜਾਣੇ ਪੁੱਤਰ, ਇਹ ਲੋਕ ਹਲਕੇ ਨੇ, ਇਹਨਾਂ ਕੱਢਿਆ ਵਿਚਾਰਿਆਂ ਨੂੰ। ਕਈ ਬੱਚੇ ਇਆਂ ਛੱਡ ਤੇ, ਕਈ ਬੱਚੇ ਰੁਲ ਗਏ, ਕਈ ਆਪ ਜਿੰਦਾ ਲਏ ਤੇ ਬੜੇ ਘਰ ਛੱਡ ਤੇ ਟੁਰ ਗਏ।
ਅੱਛਾ।
ਆ ਬੁਰੀ ਕਾਰ, ਅੱਲਾ ਪਾਕ ਬਸ।
ਓਏ ਹੋਏ ਹੋਏ। ਹਾਂ, ਅੱਲਾ ਪਾਕ ਬਚਾਵੇ ਉਸ ਤਰ੍ਹਾਂ ਦੇ ਵੇਲੇ ਤੋਂ ਜੀ।
ਆ ਇਹ ਜਾਂ ਬੁਰਿਆਂ ਤੋਂ।
ਹਾਂਜੀ। ਅੱਛਾ ਅੱਛਾ, ਉਹ ਮੰਗਲ ਸਿੰਘ ਚੰਗਾ ਬੰਦਾ ਸੀ?
ਬੜਾ ਚੰਗਾ ਸੀ, ਬਹੁਤ ਚੰਗਾ ਸੀ ਪੁੱਤਰ।
ਅੱਛਾ, ਠੀਕ ਹੈ। ਤੇ ਅਗਲੀ ਜੁਮੇਰਾਤ ਨੂੰ ਨਾ ਤੁਸੀਂ ਸਾਰਿਆਂ ਦੇ ਨਾਂ ਪੁੱਛ ਕੇ ਆਣੇ ਨੇ।
ਆਵਾਂ ਦੀ।
ਇੱਥੇ ਸਵੇਰ ਦੇ ਟਾਈਮ ਮੈਂ ਇੱਥੇ ਹੋਵਾਂਗਾ।
ਠੀਕ ਹੈ,
ਠੀਕ ਹੈ, ਜੇ ਨਾ ਹੋਵਾਂ ਤਾਂ ਪਿਛਲੇ ਟਾਈਮ ਦੋ ਵਜੇ ਤੋਂ ਬਾਅਦ ਜਦੋਂ ਤੁਸੀਂ ਵਾਪਸ ਮੁੜੋ ਤਾਂ ਮੇਰਾ ਪਤਾ ਕਰ ਲੈਣਾ।
ਠੀਕ ਹੈ।
ਠੀਕ ਹੈ,
ਮੈਂ ਅਗਲੇ ਪਾਰ ਆਵਾਂ ਦੀ ਤੇ ਨਾਂ ਪੁੱਛ ਤੇ ਆਵਾਂ ਦੀ ਸਾਰਿਆਂ ਦੇ।
ਠੀਕ ਹੈ, ਠੀਕ। ਨਾਲੇ ਮੰਗਲ ਮੰਗਲ ਸਿੰਘ ਕਾ ਜਾਂ ਹੋਰ ਕਿਹੜੇ ਕਿਹੜੇ
ਪੱਤੋ ਪੱਤੋ ਪੁਰਾਣੀ ਤੇ ਉਹ ਨਾਲੋਂ ਨਾਲ ਹੀ ਸੈਤੀ ਤੇ ਉੱਥੇ ਵੀ ਰਹੇ ਨੇ, ਉੱਥੋਂ ਉੱਥੇ ਵੀ ਰਹਿੰਦੇ ਸਨ, ਇੱਥੇ ਵੀ ਰਹਿੰਦੇ ਸਨ।
ਆਸ ਪੁਰਾਣੀ ਪੱਤੋ ਤੇ ਉੱਥੇ ਵੀ ਰਹਿੰਦੇ ਸੀ? ਅੱਛਾ, ਠੀਕ।
ਆ ਇਹ ਦੋਵੇਂ ਪਿੰਡ ਹੀ ਉਹਨਾਂ ਦੇ ਸਨ ਤੇ ਲੋਕਾਂ ਕਬਜ਼ੇ ਕਰ ਲਏ, ਬੜੇ ਘਰ ਛੱਡ ਤੇ ਲੋਕਾਂ ਕੱਢ ਦਿੱਤੇ।
ਹੁਣ ਜਿਹੜੇ ਲੋਕ ਆਏ ਨੇ ਮਹਾਜਰ, ਇਹ ਕਿਹੜੇ ਕਿਹੜੇ ਜ਼ਿਲ੍ਹਿਆਂ ਚੋਂ ਆਏ ਨੇ?
ਹਾਂ, ਇਹ ਇੱਧਰੋਂ ਕਿਹੜੋਂ ਆਏ ਨੇ, ਇੰਡੀਆ ਵੱਲੋਂ ਆਏ ਨੇ।
ਇੰਡੀਆ ਚੋਂ ਆਏ ਨੇ ਨਾ?
ਮਾ
ਹਾਂ, ਇਹਨਾਂ ਨੂੰ ਉਧਰੋਂ ਕੱਢਤਾ ਤੇ ਉਹ ਜਿਹੜੇ ਲਬਾਣੇ ਬੈਠੇ ਸੀ ਨੇ ਉਹਨਾਂ ਨੂੰ ਇਧਰੋਂ ਕੱਢ ਦਿੱਤਾ।
ਆ ਉਹਨਾਂ ਦਾ ਨਾਂ ਹੀ ਸੱਦੇ ਸਨ। ਬੰਦੇ ਬਹੁਤ ਚੰਗੇ ਸਨ, ਬਹੁਤ ਚੰਗੇ ਸਨ, ਗੈਰਤਮੰਦ।
ਬਹੁਤ ਚੰਗੇ ਸਨ ਨਾ?
ਹੁਣ ਤਾਂ ਅੰਨੀ ਮੱਚੀ ਖਲੀ ਪੁੱਤਰ, ਚੁੱਪ ਕਰ ਜਾ। ਬੁਰੇ ਦਾ ਰਸਤਾ ਲੰਮਾ ਹੈ ਤੇ ਭਲੇ ਨੂੰ ਜਾਣਦਾ ਕੋਈ ਨਹੀਂ।
ਹਾਂ ਹਾਂ।
ਵਕਤ।